ਓਏ ਫੋਨ ਤੇ ਗਾਲ ਨਾ ਕੱਢ, ਸਾਲਾ ਚਿੱਟਾ ਪੀ ਕੇ ਬਕਵਾਸ ਲੱਗਾ ਕਰ, ਜੁੱਤੀ ਮੂੰਹ 'ਚ ਦੇ ਦੂੰ। ਉਹ ਤੂੰ ਇਹ ਬ- ਗੱਲ ਬਾਅਦ ਚ ਸਾਡੇ ਕੁੱਤੇ ਬਾਅਦ ਚ ਭੌਂਕੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Gulab sidhu ਵੀ ਕੁਝ ਦਿਨਾਂ ਤੋਂ ਚਰਚਾ ਦੇ ਵਿੱਚ ਚੱਲ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਨੇ ਵੀ ਕਿਹਾ ਸੀ ਕਿ ਮੈਨੂੰ ਕਾਫੀ ਜ਼ਿਆਦਾ ਧਮਕੀਆਂ ਆ ਰਹੀਆਂ ਨੇ। ਤੇ ਜਿਸ ਤੋਂ ਬਾਅਦ ਦੋਸਤੋ ਇੱਕ ਹੋਰ ਮੁੱਦਾ ਉਹਨਾਂ ਦਾ ਅੱਗੇ ਆ ਗਿਆ ਹੈ, ਜਿਸ ਨੂੰ ਲੈ ਕੇ ਗੋਪੀ ਲੌਂਗੀਏ ਦੇ ਨਾਲ ਉਹਨਾਂ ਦੀ ਲੜਾਈ ਹੋਈ ਅਤੇ ਉਹਨਾਂ ਨੇ ਵੋਇਸ ਕਾਲ ਰਿਕਾਰਡ ਕੀਤੀ, ਜਿਸ ਦੇ ਵਿੱਚ ਦੋਸਤ ਇੱਕ ਦੂਜੇ ਨੇ ਉਹਨਾਂ ਨੇ ਕਾਫੀ ਭਾਰੀ ਭਰਕਮ ਗਾਲਾਂ ਕੱਢੀਆਂ ਕਿ ਕਹਿ ਲਓ ਕਿ Gulab sidhu ਨੂੰ ਸਿੱਧਾ ਡੀਫੇਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਗੋਪੀ ਲੋਂਗੀਏ ਨੇ ਵੀ ਕਈ ਖੁਲਾਸੇ ਕੀਤੇ ਅਤੇ ਕਈ ਗਾਲਾਂ ਕੱਢੀਆਂ। ਅਸਲ 'ਚ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿਉਂਕਿ ਦੋ ਕੁ ਦਿਨ ਪਹਿਲਾਂ ਗੋਪੀ ਲੌਂਗੀਏ ਨੇ ਇੱਕ ਪੋਡਕਾਸਟ ਦੇ ਵਿੱਚ ਇਹਨਾਂ ਨੂੰ ਮਾੜਾ ਚੰਗਾ ਕਿਹਾ ਸੀ, ਜਿਸ ਤੋਂ ਬਾਅਦ ਇਹਨਾਂ ਦੀ ਗੱਲ ਹੋਈ। ਤੇ ਤੁਹਾਡਾ ਕੀ ਕਹਿਣਾ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਆਪਣੀ ਰਾਏ ਵੀ ਜ਼ਰੂਰ ਦਿਓ। ਧੰਨਵਾਦ।